नमस्कार हम सब साथी यूक्रेन में हैं और हम रशिया आर्मी में फंस चुके हैं हमने अपनी वीडियो के माध्यम से पहले भी बताया था अब तक हमारी भारत सरकार की तरफ से कोई भी कार्रवाई नहीं हुई है और ना ही हमारे पास कोई अपडेट आई है ਹਮ ਭਾਰਤ ਸਰਕਾਰ ਸੇ ਹੱਥ ਜੋੜ ਕੇ ਬੇਨਤੀ ਕਰਨਾ ਚਾਹਤੇ ਹੈ ਕਿ ਹਮੇਂ ਜਲਦ ਤੋਂ ਜਲਦ ਇੱਥੋਂ ਨਿਕਲਵਾ ਲਿਆ ਜਾਏ। ਹਮ ਪੀਪੀ ਬੱਤੀਨਾਮਾ ਸ਼ਰ ਦੇਖ ਰਹੇ ਹੋ ਔਰ ਰੂਸ ਚ ਫਸੇ ਨੌਜਵਾਨਾਂ ਦੀ ਆਈ ਇੱਕ ਹੋਰ ਵੀਡੀਓ ਸਾਹਮਣੇ। ਨੌਜਵਾਨਾਂ ਨੇ ਭਾਰਤ ਸਰਕਾਰ ਨੂੰ ਕੀਤੀ ਅਪੀਲ ਕਿ ਬਚਾ ਲਓ ਨਹੀਂ ਤਾਂ ਸਾਡੀਆਂ ਲਾਸ਼ਾਂ ਵੀ ਨਹੀਂ ਮਿਲਣਗੀਆਂ। ਭਾਰਤ ਦੇ 7 ਨੌਜਵਾਨ ਜਿਨ੍ਹਾਂ ਦੀ ਰਸ਼ੀਆ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਉਤੇ ਕਰੀਬ 1 ਮਹੀਨੇ ਪਹਿਲਾਂ ਵਾਇਰਲ ਹੋਈ ਸੀ ਜਿਸ ਵਿੱਚ ਨੌਜਵਾਨ ਜੋ ਪੰਜਾਬ ਤੇ ਹਰਿਆਣਾ ਸੂਬੇ ਦੇ ਦੱਸਦੇ ਹੋਏ ਕਹਿ ਰਹੇ ਸਨ ਕਿ ਉਹ ਰੂਸ ਵਿੱਚ ਘੁੰਮਣ ਲਈ ਆਏ ਸਨ ਜਿੱਥੇ ਉਹਨਾਂ ਨੂੰ ਫੜ ਲਿਆ ਗਿਆ ਅਤੇ ਜ਼ ਅਤੇ ਜੰਗ ਵਿੱਚ ਭੇਜਿਆ ਜਾ ਰਿਹਾ ਹੈ। ਆਮੇ ਕੀ ਵੀਡੀਓ ਦੇ ਵਾਇਰਲ ਹੋਣ ਤੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਇਸ ਮਾਮਲੇ ਨੂੰ ਦੋ ਸੰਜੀਦਾ ਲੈਂਦੇ ਜਲਦ ਨੌਜਵਾਨਾਂ ਦੀ ਮਦਦ ਲਈ ਪਰਿਵਾਰਾਂ ਨੂੰ ਆਸ਼ਵਾਸ਼ਣ ਦਿੱਤੇ ਸੀ ਲੇਕਿਨ ਹੁਣ ਦੁਬਾਰਾ ਉਹਨਾਂ ਨੌਜਵਾਨਾਂ ਦੀਆਂ ਦੋ ਹੋਰ ਵੀਡੀਓ ਸਾਹਮਣੇ ਆਈਆਂ ਹਨ ਜਿਨ੍ਹਾਂ ਚ ਨੌਜਵਾਨ ਦਾਸ ਰਿਹਾ ਹਨ ਕਿ ਉਹ ਫੌਜ ਕੋਲ ਹੀ ਹਨ ਤੇ ਉਹਨਾਂ ਨੂੰ ਜ਼ਬਰਦਸਤੀ ਉਸ ਜਗ੍ਹਾ ਤੇ ਭੇਜਿਆ ਗਿਆ ਹੈ ਜਿੱਥੇ ਜੰਗ ਲੱਗੀ ਹੋਈ ਹੈ ਉੱਥੇ ਵੀਡੀਓ ਚ ਮੌਜੂਦ ਨੌਜਵਾਨਾਂ ਚ ਇੱਕ ਨੌਜਵਾਨ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਦਾ ਗਗਨਦੀਪ ਸਿੰਘ ਵੀ ਮੌਜੂਦ ਹੈ ਜਿਸ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਅਤੇ ਗਗਨਦੀਪ ਸਿੰਘ ਦੇ ਪਿਤਾ ਬਲਵਿੰਦਰ ਸਿੰਘ ਨੇ ਗੱਲਬਾਤ ਕਰਦੇ ਆਪਣੇ بیٹے ਤੇ ਉਸਦੇ ਨਾਲ ਦੇ ਜੋ ਸਾਥੀ ਹਨ ਉਹਨਾਂ ਦਾ ਹਾਲ ਬਿਆਨ ਕੀਤਾ ਤੇ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਸਦੇ بیٹے ਗਗਨਦੀਪ ਸਿੰਘ ਨੇ ਫੋਨ ਕਰਕੇ ਹਾਲਾਤ ਦੱਸਿਆ ਹਨ ਕਿ ਉਹਨਾਂ ਨੂੰ ਅੱਗੇ ਭੇਜਿਆ ਗਿਆ ਹੈ ਤੇ ਉਹਨਾਂ ਨੂੰ ਗੋਲੇ ਫੜਾ ਦਿੱਤੇ ਹਨ ਤੇ ਫੌਜ ਵਿੱਚ ਭਰਤੀ ਕਰ ਦਿੱਤਾ ਗਿਆ ਹੈ ਪਿਤਾ ਬਲਵਿੰਦਰ ਸਿੰਘ ਨੇ ਦੱਸਦੇ ਹਨ ਕਿ ਉਹਨਾਂ ਆਪਣੇ ਪੁੱਤ ਦੀ ਘਰ ਵਾਪਸੀ ਲਈ ਕੇਂਦਰ ਸਰਕਾਰ ਤੋਂ ਅਪੀਲ ਕੀਤੀ ਹੈ ਤੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੀ ਘਰ ਆ ਕੇ ਆਸ਼ਵਾਸ਼ਣ ਦੇ ਕੇ ਗਏ ਸਨ ਕਿ ਲੇਕਿਨ ਹੁਣ ਤੱਕ ਕੁਝ ਨਹੀਂ ਹੋਇਆ ਅਤੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕਰ ਰਹੇ ਹਨ ਕਿ ਉਹ ਇਸ ਮਾਮਲੇ 'ਚ ਜਲਦ ਕਦਮ ਚੁੱਕਣ ਅਤੇ ਜਲਦ ਉਹਨਾਂ ਦੇ ਬੱਚੇ ਤੇ ਹੋਰ ਜੋ ਨੌਜਵਾਨ ਉੱਥੇ ਫਸੇ ਹਨ ਉਹਨਾਂ ਨੂੰ ਜਲਦ ਭਾਰਤ ਵਾਪਸ ਲਿਆਂਦਾ ਜਾਵੇ। ਪੇਸ਼ ਹੈ ਬਲਵਿੰਦਰ ਸਿੰਘ ਗगन ਦੇ ਪਿਤਾ ਨਾਲ ਹੋਈ ਗੱਲਬਾਤ। ਬੱਚੇ ਨੇ ਪੀਟੀ ਕੀਤੀ ਸੀ ਇਹ ਬੈਂਡ ਲੈਨੇ ਸਾਡੀ ਕੋ ਕਿਸਮਤ ਮਾੜੀ ਲਾ ਲੋ ਉਸ ਤੋਂ ਨਲਾਇਕ ਬੱਚੇ ਵੀ ਜਿਹੜੇ ਨੇ ਨਾ ਉਹਨਾਂ ਦੀਆਂ ਫਾਈਲਾਂ ਸ਼ੇ ਬੈਂਡ ਤੇ ਲੱਗੀਆਂ ਆਪ ऑस्ट्रेलिया ਆਪ ਕੈਨੇਡਾ ਪਰ ਇਹਦੀ ਫਾਈਲ ਦਾ ਕੋਈ ਜਵਾਬ ਨਹੀਂ ਸੀ ਆਂਦਾ। ਫੇਰ ਇਹਨੇ ਸੋਚਿਆ ਇਹਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਜਿਹੜਾ ਪਾਸਪੋਰਟ ਹੈ ਕਿਸੇ ਹੋਰ ਦੇਸ਼ ਤੇ ਜਾ ਕੇ ਨਾ ਉਹਦੀ ਮੋਹਰ ਲਵਾ ਕੇ ਥੋੜਾ ਪਾਸਪੋਰਟ ਸਟਰੋਂਗ ਹੋ ਜੇ ਇਸ ਕਰਕੇ ਟੂਰਿਸਟ ਵੀਜ਼ੇ ਦੇ ਗਿਆ ਸੀ ਪਾਸਪੋਰਟ ਸਟਰੋਂਗ ਕਰਨ ਵਾਸਤੇ ਤੇ ਫਿਰ ਇਹਨੇ ਕਿਸੇ ਹੋਰ ਦੇਸ਼ ਚ ਜਾਣਾ ਸੀ ਕੋਈ ਵਿਚਾਰ ਇਹਨੇ ਬਣਾਣੀ ਸੀ ਆਣ ਕੇ ਪਰ ਇਹ ਟੂਰਿਸਟ ਦੇ ਵੀਜ਼ੇ ਦੇ ਉੱਤੇ ਹੀ ਉੱਥੇ ਫਸ ਫਸ ਗਿਆ ਇਹੋ ਜਿਹਾ ਉਹਨਾਂ ਨੇ ਕੰਮ ਕੀਤਾ ਜੇ ਕੁਝ ਦਿਨ ਵੀਜ਼ਾ ਰਹਿੰਦਾ ਸੀ ਜਦੋਂ ਉਹਨਾਂ ਨੇ ਫੜ ਲਿਆ ਚਾਹੀਦਾ ਤੇ ਇਹ ਸੀ ਜੋ ਹੁੰਦਾ ਇਹ ਫੜਿਆ ਤੇ ਉਹਨਾਂ ਨੂੰ ਵਾਪਸ ਰਿਪੋਰਟ ਕਰਕੇ ਵਾਪਸ ਭੇਜ ਦਿੰਦੇ ਪਰ ਲੇਕਿਨ ਉਹਨਾਂ ਨੇ ਉਧਰ ਦੇ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾ ਕੇ ਇਹ ਭਾਸ਼ਾ ਨਹੀਂ ਸੀ ਸਮਝਦੇ ਉਹਨਾਂ ਦੀ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾਈ ਟਰਾਂਸਲੇਸ਼ਨ ਨੇ ਕਿਹਾ ਵੀ ਇਹ ਤੁਹਾਨੂੰ ਇਹ ਕਹਿੰਦੇ ਪਏ ਨੇ ਵੀ ਜਾਂ ਤੇ 1 ਸਾਲ ਬਾਅਦ ਤੇ ਆਰਮੀ ਜੁਆਇਨ ਕਰ ਲਓ ਜਾਂ ਫਿਰ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ ਇਹ ਬੱਚੇ ਸਾਡੇ ਕੈਦ ਕੈਦ ਤੋਂ ਡਰ ਗਏ ਕਿ 10 ਸਾਲ ਕੈਦ ਕਿਸ ਤਰ੍ਹਾਂ ਕਟਾਂਗੇ ਫਿਰ ਹੋਮ ਜਿਹੜਾ ਸੀ ਫਾਰਮ ਉਹਨਾਂ ਦੀ ਭਾਸ਼ਾ ਵਿੱਚ ਇਹਨਾਂ ਇਹਨੇ ਪੜਿਆ ਨਹੀਂ ਸੀ ਇਹਨਾਂ ਨੂੰ ਜਾਂਦਾ ਵੀ ਕੀ ਲਿਖਿਆ ਇਹਨਾਂ ਕੋਲੋਂ ਸਾਈਨ ਕਰਵਾ ਲਏ ਫਟਾਫਾਟੀ ਵੀ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਵੇਗੀ ਬੱਚਿਆਂ ਨੇ ਪੁੱਛਿਆ ਸਾਨੂੰ ਕਿਤੇ ਅੱਗੇ ਨਹੀਂ ਭੇਜੋਗੇ ਕਹਿੰਦੇ ਨਹੀਂ ਬਿਲਕੁਲ ਅੱਗੇ ਨਹੀਂ ਭੇਜਾਂਗੇ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਕੋਈ ਹੋਰ ਸਕਿਉਰਟੀ ਹੈੱਡਕੁਆਟਰ ਜਾਂ ਕਿਸੇ ਕਿਤੇ ਤੁਹਾਨੂੰ ਦਿਆਂਗੇ ਪਰ ਉਹਨਾਂ ਨੂੰ ਉੱਥੋਂ ਫਿਰ ਸਿੱਧਾ ਹੀ ਚੱਕ ਕੇ ਕੈਂਪ ਚ ਲੈ ਗਏ ਕੈਂਪ ਵਿੱਚ ਜਾ ਕੇ 11 ਦਿਨ ਦੀ ਟ੍ਰੇਨਿੰਗ ਦੇ ਕੇ ਸਿੱਧਾ ਜੁਕ੍ਰੇਨ ਲੈ ਗਏ ਨੇ ਜਿੱਥੇ ਕਬਜ਼ੇ ਕੀਤੇ ਹੋਏ ਨੇ ਜਿੱਥੇ ਜੇਸੀਪੀ ਮੋਰਚੇ ਪੁੱਟਦੀ ਆ ਤੇ ਇਹਨਾਂ ਕੋ ਸਫਾਈ ਕਰਾਉਂਦੇ ਨੇ ਉੱਥੋਂ ਫਿਰ ਫਿਰ ਉੱਥੇ ਵੀ ਨਹੀਂ ਟਿਕਣ ਦਿੱਤਾ ਉੱਥੋਂ ਫਿਰ ਉਹਨਾਂ ਨੇ ਰੈਂਟ ਲੈਂਡ ਤੇ ਭੇਜ ਦਿੱਤੇ ਉਹਨਾਂ ਨੇ 6-7 ਦਿਨ 5-6 ਦਿਨ ਉਥੇ तकरीबन ਹਫਤਾ ਹੀ ਰੱਖਿਆ ਰੈਂਟ ਲੈਂਡ ਤੇ ਲੈ ਗਏ ਸਨ ਜਿੱਥੋਂ ਕਿ ਉਹ ਕਹਿ ਰਹੇ ਸਨ ਕਿ ਬੰਕਰ ਦੇ ਵਿੱਚ ਰੱਖਿਆ ਸੀ ਬੰਕਰ ਦੇ ਵਿੱਚ ਹੀ ਸਾਨੂੰ 5-6 ਦਿਨ ਟੇਢੇ ਹੋ ਕੇ ਸੋਣਾ ਸੋਣਾ ਤੇ ਕੀ ਕਹਿੰਦੇ ਅਸੀਂ ਤਰ੍ਹਾਂ ਨੀਂਦ ਦੇ ਨੀਂਦਰੇ ਰਹੇ ਰਾਈਫਲਾਂ ਵੜਾਤੀਆਂ ਹੱਥਾਂ ਵਿੱਚ ਬੰਬ ਵੜਾ ਦਿੱਤੇ ਤੇ ਫਿਰ ਜਿਹੜਾ ਉਹਨਾਂ ਦਾ ਖਾਣਾ ਸੀ ਪਤਾ ਨਹੀਂ ਉਹ ਗਾਂ ਦਾ ਮਾਸ ਖਾਂਦੇ ਨੇ ਕਾਦਾ ਖਾਂਦੇ ਨੇ ਕਹਿੰਦੇ ਨੇ ਸਾਨੂੰ ਉਹ ਪਣਾ ਵੀ ਨਹੀਂ ਸੀ ਖਾਦਾ ਜਾਂਦਾ ਸਾਡੇ ਕੋਲ ਅਸੀਂ ਬਹੁਤ ਤੰਗ ਸਾਂ ਤੇ ਇਸ ਕਰਕੇ ਸਰ ਫਿਰ ਕੋਈ ਡਾਕਟਰ ਆਇਆ ਉਸਨੇ ਪੁੱਛਿਆ ਕਿ ਤੁਸੀਂ ਖਾਣਾ ਖਾਧਾ ਕਹਿੰਦੇ ਸੀ ਸਿੱਧਾ ਕਿਹਾ ਵੀ ਅਸੀਂ 3 ਦਿਨ ਤੋਂ ਭੁੱਖੇ ਹਾਂ ਬਿਲਕੁਲ ਕੁਝ ਨਹੀਂ ਖਾਦਾ ਫਿਰ ਉਸ ਅਫਸਰ ਅਫੀਸਰ ਨੇ ਕੁਝ ਨਾ ਕੁਝ ਇਹਨਾਂ ਨੂੰ ਕੁਝ ਖਾਣ ਨੂੰ ਹੋਰ ਕੁਝ ਦਿੱਤਾ ਤੇ ਫਿਰ ਪਤਾ ਨਹੀਂ ਕਿਸੇ ਤਰ੍ਹਾਂ ਗੱਲ ਉਹਨਾਂ ਦੀ ਉੱਪਰ ਵੱਡੇ ਅਫਸਰ ਨਾਲ ਪਹਚਾਈ ਤੇ ਫਿਰ ਉਹਨਾਂ ਨੂੰ ਇੱਕ ਹਫ਼ਤੇ ਬਾਅਦ ਐਤਵਾਰ ਵਾਲੇ ਦਿਨ ਫਿਰ ਜਿੱਥੋਂ ਅੱਗੇ ਖੜਿਆ ਸੀ ਫਰੰਟ ਲਾਈਨ ਤੇ ਉੱਥੇ ਫਿਰ ਲਿਆਂਦਾ ਜੁਕਰੇਨ ਦੇ ਵਿੱਚ ਵੀ ਇਹਨਾਂ ਦੇ ਕਬਜ਼ਿਆਂ ਵਾਲੀ ਜਗ੍ਹਾ ਤੇ ਸੀ ਹੁਣ ਉਹਨਾਂ ਨੂੰ ਫਰੰਟ ਲਾਈਨ ਤੇ ਭੇਜ ਭੇਜਦੇ ਨੇ ਕਿਉਂਕਿ 10000 10 ਦਿਨ ਦੀ ਟ੍ਰੇਨਿੰਗ ਦਿੱਤੀ ਹੈ ਉਹਦੇ ਵਿੱਚ ਤੁਹਾਨੂੰ ਪਤਾ ਜਦੋਂ ਬੰਦਾ ਫੌਜ ਚ ਭਰਤੀ ਹੁੰਦਾ 9 ਮਹੀਨੇ ਟ੍ਰੇਨਿੰਗ ਹੁੰਦੀ ਹੈ ਇਹਨਾਂ ਨੂੰ 10 ਦਿਨ ਦੀ ਟ੍ਰੇਨਿੰਗ ਲੈ ਕੇ ਅੱਗੇ ਭੇਜ ਦੇਣਾ ਫਿਰ ਇਹਨਾਂ ਨੂੰ ਬੰਬ ਵਗੈਰੇ ਕੀ ਪਤਾ ਕਿਸ ਤਰ੍ਹਾਂ ਚਲਾਉਣੇ ਨੇ ਹ ਜਦੋਂ ਬੱਚਿਆਂ ਦੀ ਵੀਡੀਓ ਆਈ ਹੈ ਨਾ ਜੇੜਾ ਕੋਈ ਚੰਗਿਆਈ ਹੋ ਮੈਂ ਦੱਸਾਂਗਾ ਕਿਉਂਕਿ ਜਦੋਂ ਵੀਡੀਓ ਆਈ ਸਾਡੇ ਘਰ ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਭਗਵੰਤ ਮਾਨ ਨੇ ਢਾਲੀਵਾਲ ਸਾਹਿਬ ਨੂੰ ਭੇਜਿਆ ਕਿਸੇ ਸ਼ਿਫਾਰਿਸ਼ ਤੇ ਨਹੀਂ ਭੇਜਿਆ ਉਹਨਾਂ ਨੇ ਡਾਇਰੈਕਟ ਸਾਡੇ ਘਰ ਭੇਜਿਆ ਡੀਸੀ ਸਾਹਿਬ ਆਏ ਔਰ ਪੁਲਿਸ ਦੇ ਅਫਸਰ ਸਾਰੇ ਐਸਐਸਪੀ ਡਿਊਟੀ ਸਾਹਿਬ ਸਾਰੇ ਆਏ ਤੇ ਢਾਲੀਵਾਲ ਸਾਹਿਬ ਨੇ ਆਣ ਕੇ ਵਿਸ਼ਵਾਸ ਦਿਵਾਇਆ ਕਿਉਂਕਿ ਅਸੀਂ ਬਹੁਤ ਡਿਪਰੈਸ਼ਨ 'ਚ ਹਾਂ ਉਹਨਾਂ ਬਹੁਤ ਪਿਆਰ ਦਿੱਤਾ ਉਹਨਾਂ ਕਿਹਾ ਕੋਈ ਗੱਲ ਨਹੀਂ ਅਸੀਂ ਆਪਣੀ ਪੂਰੀ ਵਾਹ ਲਾ ਦੇਾਂਗੇ ਉਹਨਾਂ ਨੇ ਆਪਣਾ ਜੋ ਸੈਂਟਰ ਸਰਕਾਰ ਨੂੰ ਭੇਜਣਾ ਸੀ ਲੈ ਕੇ ਜੋ ਕੁਝ ਵੀ ਕਰਨਾ ਸੀ ਉਹਨਾਂ ਨੇ ਕਰ ਦਿੱਤਾ। ਸਰਾਲ ਨੇ ਵੀ ਬਿਆਨ ਦਿੱਤੇ ਸੀ। ਇਹ ਕੋਈ ਬਾਤ ਨਹੀਂ ਜਿਹੜੇ ਬੱਚੇ ਨੇ ਅਸੀਂ ਆਪਣੇ ਬੱਚੇ ਨੇ ਆਪ ਲਿਆਵਾਂਗੇ। ਪਰ ਹੁਣ ਬਿਲਕੁਲ ਸੈਂਟਰ ਵੱਲੋਂ ਕੋਈ ਬਿਲਕੁਲ ਸਲੋ ਕੰਮ ਚੱਲ ਰਿਹਾ ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ ਚੱਲ ਰਹੀਆਂ ਨੇ। ਤੇ ਉਹਦੇ ਵਿੱਚ ਕੋਈ ਐਹੋ ਜਿਹੀ ਖੁੱਲ ਕੇ ਨਹੀਂ ਚੱਲ ਰਿਹਾ ਕੰਮ ਕਿਉਂਕਿ ਜੇ ਚਾਵੇ ਮੋਦੀ ਸਾਹਿਬ ਜਿਉਂ ਚਾਣ ਤੇ ਹੁਣ ਹੁਣੇ-ਹੁਣੇ ਇਲੈਕਸ਼ਨ ਹੋਈਆਂ ਰਸ਼ੀਆ ਦੀ ਬਾਲਾਜਨ ਪੁੱਤਨ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਬਣਿਆ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਧਾਈ ਵੀ ਦਿੱਤੀ ਹੈ ਉਹਨਾਂ ਨੂੰ ਇਹਨਾਂ ਦੇ ਸਬੰਧ ਵੀ ਦੋਨਾਂ ਦੇਸ਼ਾਂ ਦੇ ਸਾਡੇ ਆਪੇ ਤੇ ਰਸ਼ੀਆ ਦੇ ਬਹੁਤ ਚੰਗੇ ਨੇ ਜੇ ਮੋਦੀ ਜੀ ਚਾਹਣ ਅਸੀਂ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਪੰਜਾਬ ਦੇ ਵਾਸੀ ਆ ਪਰ ਹੈ ਤੇ ਅਸੀਂ ਇੰਡੀਆ ਨਹੀਂ ਆ ਹਿੰਦੁਸਤਾਨੀ ਆ ਭਾਰਤੀ ਆ ਇਸ ਕਰਕੇ ਇਹ ਜਿਹੜੇ ਬੱਚੇ ਨੇ ਤੁਹਾਡੇ ਬੱਚੇ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਜੇ ਤੁਸੀਂ ਚਾਹੋ ਤੇ ਕੁਝ ਵੀ ਕਰ ਸਕਦੇ ਹੋ ਜਲਦੀ ਤੋਂ ਜਲਦੀ ਸਾਡੇ ਬੱਚੇ ਸਾਨੂੰ ਵਾਪਸ ਲਿਆ ਵਾਪਸ ਲਿਆਂਦੇ ਜਾਣ ਸਾਨੂੰ ਕੋਈ ਉਧਰ ਦੀ ਤਨਖਾਹ ਦੀ ਲੋੜ ਨਹੀਂ ਕੋਈ ਚੀਜ਼ ਦੀ ਲੋੜ ਨਹੀਂ ਕਿ ਸਾਨੂੰ ਰਸ਼ੀਆ ਦੀ ਤਨਖਾਹ ਮਿਲੇਗੀ ਇਸ ਕਰਕੇ ਨਾਲ ਜਿਹੜੇ ਹੋਰ ਵੀ ਬੱਚੇ ਫਸੇ ਨੇ ਉਹਨਾਂ ਵਾਸਤੇ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੇ ਮਾਪੇ ਵਿਕਲਪ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ